ਜ਼ਿੰਦਗੀ ਨੂੰ ਹਾ, ਨਸ਼ਿਆਂ ਨੂੰ ਨਾਂਹ ਬੈਨਰ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਤਾਂ ਜੋ ਕਿ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਜਾ ਸਕੇ ਅਤੇ ਨਸ਼ੇ ਦੇ ਕੁਪ੍ਰਭਾਵਾਂ ਬਾਰੇ ਦੱਸਿਆ ਜਾ ਸਕੇ। ਇਸੇ ਮੁਹਿੰਮ ਦੇ ਤਹਿਤ ਜ਼ਿਲ੍ਹਾ ਸੰਗਰੂਰ ਦੇ ਸਲਾਈਟ ਲੌਂਗੋਵਾਲ ਦੇ ਆਡੀਟੋਰੀਅਮ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ 1200 ਦੇ ਕਰੀਬ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਇਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕੀਤਾ ਗਿਆ ਅਤੇ ਨਸ਼ੇ ਦੇ ਕੁਪ੍ਰਭਾਵਾਂ ਬਾਰੇ ਵੀ ਵਿਸਤਾਰ ਵਿੱਚ ਜਾਣਕਾਰੀ ਦਿੱਤੀ ਗਈ। ਜ਼ਿਲ੍ਹਾ ਪ੍ਰਸ਼ਾਸਨ ਨੇ ਦੱਸਿਆ ਕਿ ਇਸ ਦਾ ਮੰਤਵ ਹੀ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨਾ ਹੈ ਅਤੇ ਜੋ ਵਿਅਕਤੀ ਨਸ਼ੇ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਕਿਵੇਂ ਸਹੀ ਰਾਹ ਤੇ ਲੈ ਕੇ ਆਉਣਾ ਹੈ, ਉਸ ਬਾਰੇ ਵਿਸਤਾਰ ਵਿੱਚ ਜਾਣਕਾਰੀ ਦਿੱਤੀ ਗਈ ਹੈ।
ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਦੀ ਇਤਲਾਹ ਤੁਰੰਤ ਪੁਲਿਸ ਨੂੰ ਦੇਵਾਂਗਾ ਤੇ ਉਸ ਨੂੰ ਫੜਨ ਵਿੱਚ ਪੁਲਿਸ ਦੀ ਮਦਦ ਕਰਾਂਗਾ। ਜੇਕਰ ਕੋਈ ਨਸ਼ਾ ਕਰਦਾ ਹੈ ਤਾਂ ਉਸ ਦਾ ਨਸ਼ਾ ਛੁਡਵਾਉਣ ਵਿੱਚ ਪ੍ਰਸ਼ਾਸਨ ਦੀ ਮਦਦ ਕਰਾਂਗਾ।
ਸਰ, ਅੱਜ ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਦੱਸਿਆ ਗਿਆ ਕਿ ਕਿੱਦਾਂ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਆਪਣੇ ਫਿਊਚਰ 'ਚ ਅਸੀਂ ਕਿਵੇਂ ਅੱਗੇ ਵਧ ਸਕਦੇ ਹਾਂ, ਕਿ ਜਿਹੜੇ ਨਸ਼ੇ ਕਰਦੇ ਆ ਵੀ ਉਹ ਕਿਵੇਂ ਠੀਕ ਹੋਣਗੇ। ਅਤੇ ਜਿਹੜਾ ਅੱਜ ਦੇ ਸਾਰੇ ਬੱਚਿਆਂ ਨੂੰ ਅਤੇ ਸਾਰੇ ਨੌਜਵਾਨਾਂ ਨੂੰ ਸਹੀ ਸੇਧ ਦਿੱਤੀ ਆ ਵੀ ਕਿੱਦਾਂ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ ਫਿਊਚਰ 'ਚ ਅੱਗੇ, ਜੇ ਕੋਈ ਨਸ਼ਾ ਕਰਦਾ ਵੀ ਆ ਤਾਂ ਅਸੀਂ ਉਹਨਾਂ ਨੂੰ ਕਿਵੇਂ ਬਾਹਰ ਕੱਢਿਆ ਅਤੇ ਬਾਕੀ ਕਿੰਨੇ ਕੇਸਿਸ ਉਹਨਾਂ ਨੇ ਕੀਤੇ ਆ ਹੁਣ ਤੱਕ ਆ ਮੰਥ ਦੇ, ਕਿ ਕਿੰਨਾ ਘਾਟਾ ਹੋਇਆ ਨਸ਼ਿਆਂ ਦਾ ਅਤੇ ਕਿੰਨਾ ਵਾਧਾ ਹੋਇਆ ਅਤੇ ਪੰਜਾਬ ਦੇ ਕਿੰਨੇ ਲੋਕ ਨਸ਼ੇ ਕਰਦੇ ਆ ਉਸ ਬਾਰੇ ਦੱਸਿਆ ਅਤੇ ਕਿਵੇਂ ਬਚ ਸਕਦੇ ਆ ਉਸ ਬਾਰੇ ਦੱਸਿਆ ਸਰ।
ਸਾਨੂੰ ਪਹਿਲੀ ਗੱਲ ਵੀ ਕਿ ਨਸ਼ਾ ਤਾਂ ਕਰਨਾ ਨਹੀਂ ਚਾਹੀਦਾ ਜੀ, ਆਪਣੇ ਫਿਊਚਰ ਵੱਲ ਦੇਖਣਾ ਚਾਹੀਦਾ ਵੀ ਸਾਨੂੰ ਅੱਗੇ ਸਿਰਫ ਆਪਣੇ ਫਿਊਚਰ ਵੱਲ ਦੇਖਣਾ ਚਾਹੀਦਾ ਵੀ ਆਪਾਂ ਨੂੰ ਕੀ ਬਣਨਾ, ਸਿਰਫ ਉਸ ਦੇ ਵੱਲ ਫੋਕਸ ਹੋਣਾ ਚਾਹੀਦਾ ਅਤੇ ਕਿੰਨੇ ਅੱਜ ਪਤਾ ਚੱਲਿਆ ਵੀ ਕਿ ਕਿੰਨੇ ਉਹ ਹੋਏ ਵੀ ਕਿੰਨੇ ਨਸ਼ਾ ਚੱਲਦਾ ਪੰਜਾਬ 'ਚ। ਆਪਣੇ ਪੰਜਾਬ ਨੂੰ ਪਹਿਲੇ ਵਾਂਗ ਬਣਾਉਣਾ ਚਾਹੀਦਾ ਵੀ ਨਸ਼ਾ ਨਹੀਂ ਕਰਨਾ ਚਾਹੀਦਾ ਹੈਗਾ।
बहुत बढ़िया प्रोग्राम था सर, हमें इससे सीखने को मिलता है भी हमें नशा वगैरह छोड़ देना चाहिए और सर, जो भी हमारे साथी होते हैं सर, उनको बताना चाहिए भी नशा वगैरह छोड़ना चाहिए, पास में नहीं जाना चाहिए उनके।
ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਅੱਜ ਆਪਣਾ ਦੂਸਰੇ ਫੇਜ਼ ਦਾ ਜਿਹੜਾ ਹੈ ਨਸ਼ਾ ਛੁਡਾਊ ਕੇਂਦਰ ਐਂਟੀ ਡਰੱਗ ਪ੍ਰੋਗਰਾਮ ਅਸੀਂ ਕੀਤਾ ਹੈ, ਉਹ ਅੱਜ ਸਲਾਈਟ ਲੌਂਗੋਵਾਲ ਇੰਸਟੀਚਿਊਟ ਵਿੱਚ ਆਯੋਜਿਤ ਕੀਤਾ ਗਿਆ ਸੀ। ਇੱਥੇ ਸਕੂਲ ਦੇ ਬੱਚਿਆਂ ਨੇ ਇਸ ਦੇ ਵਿੱਚ ਵੱਡੇ ਪੱਧਰ ਤੇ ਹਿੱਸਾ ਲਿਆ ਤੇ ਅਸੀਂ ਉਹਨਾਂ ਨੂੰ ਵੱਖ-ਵੱਖ ਨਾਟਕਾਂ, ਗੀਤਾਂ ਅਤੇ ਸਪੀਚਾਂ ਨਾਲ ਇਹ ਗੱਲ ਦੇ ਬਾਰੇ ਜਾਗਰੂਕ ਕੀਤਾ ਕਿ ਉਹ ਨਸ਼ੇ ਤੋਂ ਕਿਵੇਂ ਅੱਗੇ ਵਧਣ, ਸੁਸਾਇਟੀ ਨੂੰ ਪ੍ਰੋਗਰੈਸ ਦੇ ਵੱਲ ਲੈ ਕੇ ਜਾਣ। ਤੇ ਇਸ ਦੇ ਵਿੱਚ ਅਸੀਂ ਪੋਸਟਰ ਮੇਕਿੰਗ ਕੰਪੀਟੀਸ਼ਨ ਤੇ ਡੈਕਲੇਮੇਸ਼ਨ ਕੰਪੀਟੀਸ਼ਨ ਦੇ ਵੀ ਜੋ ਜੋ ਵਿਦਿਆਰਥੀਆਂ ਨੇ, ਜੇਤੂ ਵਿਦਿਆਰਥੀ ਸੀ, ਉਹਨਾਂ ਸਭ ਨੂੰ ਸਨਮਾਨਿਤ ਕੀਤਾ। ਜਾਣੂ ਕਰਾਉਣਾ ਚਾਹਾਂਗਾ ਕਿ ਅਸੀਂ ਪਹਿਲਾਂ ਵੀ ਜਿਹੜੇ ਕੋਈ ਸਮਾਲ ਕੁਆਂਟੀਟੀ ਵਿੱਚ ਸਾਡੇ ਕੋਲ ਫੜੇ ਗਏ ਜਾਂ ਜਿਹੜੇ ਖੁਦ ਸਿਰਫ ਸੇਵਨ ਕਰਦੇ ਸੀਗੇ, ਵੇਚਦੇ ਨਹੀਂ ਸੀ, ਅਸੀਂ ਉਹਨਾਂ ਦੇ ਇਲਾਜ ਦੇ ਲਈ ਕੋਰਟ ਤੋਂ ਆਰਡਰ ਲਏ ਤੇ ਉਹਨਾਂ ਦੇ ਇਲਾਜ ਲਈ ਹੀ ਉਹਨਾਂ ਨੂੰ ਉੱਥੇ ਲੈ ਕੇ ਗਏ। ਦੂਸਰਾ, ਮੈਂ ਸਾਰਿਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ ਅਗਰ ਤੁਹਾਨੂੰ ਕੋਈ ਵੀ ਜੋ ਗ੍ਰਸਤ ਹੈ ਨਸ਼ੇ ਤੋਂ, ਉਸ ਦੇ ਬਾਰੇ ਇਨਫੋਰਮੇਸ਼ਨ ਹੈ, ਸਾਡੇ ਨਾਲ ਸਾਂਝਾ ਕਰੋ। ਅਸੀਂ ਉਹਨਾਂ ਦਾ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲਾ ਕਰਾਵਾਂਗੇ, ਉਹਨਾਂ ਦੇ ਖਿਲਾਫ ਗਲਤ ਐਕਸ਼ਨ ਨਹੀਂ ਹੋਊਗਾ ਤੇ ਜਿਹੜੇ ਕੋਈ ਮਾੜੇ ਅਨਸਰ ਨੇ, ਉਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ।
ਅੱਜ ਇਹ ਪ੍ਰੋਗਰਾਮ ਸਲਾਈਟ ਲੌਂਗੋਵਾਲ ਦੇ ਵਿੱਚ ਉਲੀਕਿਆ ਗਿਆ ਹੈ, ਜਿੱਥੇ ਕਲਚਰਲ ਪਰਫਾਰਮੈਂਸ ਤੇ ਡਰਾਮਾਸ ਤੇ ਪਲੇਸ ਤੇ ਜਿਹੜੇ ਪਰਸਨਲ ਐਕਸਪੀਰੀਐਂਸਸ ਨੇ ਬੰਦਿਆਂ ਦੇ, ਉਹਨਾਂ ਦੇ ਰਾਹੀਂ ਬੱਚਿਆਂ ਨੂੰ ਜਾਗਰੂਕ ਕਰਨ ਦੀ ਜਿਹੜੀ ਹੈਗੀ ਉਹ ਕੋਸ਼ਿਸ਼ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਨਸ਼ੇ ਤੋਂ ਬਚਿਆ ਜਾ ਸਕਦਾ ਹੈ, ਸਰਕਾਰ ਵੱਲੋਂ ਕਿਹੜੇ ਉਪਰਾਲੇ ਨੇ, ਕਿ ਕਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹੈਗੀਆਂ ਤੇ ਕਿਸ ਤਰ੍ਹਾਂ ਇੱਕ ਸੁਸਾਇਟੀ ਦੇ ਵਿੱਚ ਇਸ ਨੂੰ ਬਿਮਾਰੀ ਦੇ ਰੂਪ ਦੇ ਵਿੱਚ ਦੇਖਿਆ ਜਾਵੇ, ਇੱਕ ਪਰਸੈਪਸ਼ਨ ਚੇਂਜ ਕੀਤਾ ਜਾਵੇ ਤੇ ਕਿਸ ਤਰ੍ਹਾਂ ਇਸ ਤੋਂ ਬਾਹਰ ਨਿਕਲ ਸਕਦਾ ਹੈ, ਉਹ ਵੀ ਦੱਸਿਆ ਗਿਆ ਹੈ। ਤੇ ਬੱਚਿਆਂ ਨੂੰ ਇਹ ਅਤੇ ਟੀਚਰਸ ਨੂੰ ਤੇ ਕਾਲਜ ਦੇ ਸਟੂਡੈਂਟਸ ਨੂੰ ਇਹ ਵੀ ਭਰੋਸਾ ਦਿਲਵਾਇਆ ਹੈ ਤੇ ਕਿ ਜੇ ਇਸ ਤਰ੍ਹਾਂ ਦੇ ਜਿਹੜੇ ਕਿਸ ਤਰ੍ਹਾਂ ਆਪਣੇ ਅਰਲੀ ਸਿੰਪਟਮਸ ਨੇ ਨਸ਼ੇ ਦੇ, ਉਹਨੂੰ ਕੋਈ ਕੈਪਚਰ ਕਰ ਸਕਦਾ ਹੈ ਤੇ ਉਹਨੂੰ ਪੂਰੀ ਮਦਦ ਦੇ ਸਕਦਾ ਹੈ।